ਤੁਸੀਂ ਸੋਚਿਆ ਹੈ ਕਿ ਮਾਤਾ ਸਾਹਿਬ ਕੌਰ ਜੀ, ਜੋ ਖਾਲਸੇ ਦੀ ਮਾਤਾ ਵਜੋਂ ਜਾਣੀਆਂ ਜਾਂਦੀਆਂ ਹਨ, ਉਹਨਾਂ ਦੀ ਅਸਲ ਕਹਾਣੀ ਕੀ ਹੈ? ਕੀ ਤੁਸੀਂ ਜਾਣਦੇ ਹੋ ਕਿ Guru Gobind ਸਿੰਘ ਜੀ ਨੇ ਉਹਨਾਂ ਨੂੰ ਇੱਕ ਵਿਸ਼ੇਸ਼ ਜ਼ਿੰਮੇਵਾਰੀ ਸੌਂਪੀ ਸੀ, ਜੋ ਖਾਲਸੇ ਦੀ ਪਛਾਣ ਬਣ ਗਈ? ਆਓ, ਅੱਜ ਅਸੀਂ ਮਾਤਾ ਸਾਹਿਬ ਕੌਰ ਜੀ ਦੀ ਪੂਰੀ ਜ਼ਿੰਦਗੀ, ਉਹਨਾਂ ਦੀ ਬੇਮਿਸਾਲ ਯੋਗਦਾਨ ਅਤੇ ਉਹਨਾਂ ਦੀ ਵਿਰਾਸਤ ਬਾਰੇ ਜਾਣਦੇ ਹਾਂ। ਇਹ ਇੱਕ ਅਜਿਹੀ ਕਹਾਣੀ ਹੈ ਜੋ ਤੁਹਾਨੂੰ ਅੰਦਰ ਤੱਕ ਝੰਜੋੜ ਕੇ ਰੱਖ ਦੇਵੇਗੀ। ਮਾਤਾ ਸਾਹਿਬ ਕੌਰ ਜੀ ਸੋਲਾਂ ਸੌ ਇਕਾਸੀ ਵਿੱਚ ਜੰਮੀਆਂ। ਉਹਨਾਂ ਦਾ ਜਨਮ ਰੂਪ ਕੌਰ ਨਾਂ ਨਾਲ ਹੋਇਆ। ਉਹਨਾਂ ਦਾ ਪਰਿਵਾਰ ਸਿੱਖ ਧਰਮ ਨਾਲ ਗਹਿਰੀ ਭਗਤੀ ਰੱਖਦਾ ਸੀ। ਉਹਨਾਂ ਦੀ ਸ਼ਾਦੀ Guru Gobind Singh ji ਨਾਲ ਹੋਈ, ਪਰ ਉਹਨਾਂ ਨੇ ਵਿਸ਼ੇਸ਼ ਨਿਰਣੈ ਲਿਆ ਕਿ ਉਹ ਕੋਈ ਆਪਣੇ ਜਨਮ ਦੇ ਬੱਚੇ ਨਹੀਂ ਪੈਦਾ ਕਰਨਗੀਆਂ। ਉਹਨਾਂ ਨੇ ਖਾਲਸਾ ਨੂੰ ਆਪਣੇ ਬੱਚਿਆਂ ਵਜੋਂ ਮੰਨ ਲਿਆ। ਸਤਾਰਾਂ ਸੌ ਅੱਠ ਵਿੱਚ Guru Gobind Singh ji ਨੇ ਮਾਤਾ ਸਾਹਿਬ ਕੌਰ ਜੀ ਨੂੰ ਇੱਕ ਵਿਸ਼ੇਸ਼ ਹੁਕਮ ਦਿੱਤਾ। ਉਹਨਾਂ ਨੂੰ ਖਾਲਸੇ ਦੀ ਮਾਤਾ ਵਜੋਂ ਸਨਮਾਨਿਤ ਕੀਤਾ ਗਿਆ। ਉਹਨਾਂ ਨੇ ਖਾਲਸਾ ਦੇ ਰੂਹਾਨੀ ਤੇ ਆਤਮਿਕ ਪੱਖ ਦੀ ਦੇਖਭਾਲ ਕਰਨੀ ਸ਼ੁਰੂ ਕਰ ਦਿੱਤੀ। Guru Gobind Singh ji ਦੇ ਬਾਅਦ ਮਾਤਾ ਸਾਹਿਬ ਕੌਰ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਮਰਥਨ ਦਿੱਤਾ ਅਤੇ ਉਹਨਾਂ ਨੂੰ ਸਿੱਖ ਰਾਜ ਦੀ ਅਗਵਾਈ ਲਈ ਤਿਆਰ ਕੀਤਾ। ਉਹਨਾਂ ਦੀ ਜ਼ਿੰਦਗੀ ਸੱਚਾਈ, ਤਿਆਗ ਅਤੇ ਆਤਮਿਕ ਸ਼ਕਤੀ ਦਾ ਪ੍ਰਤੀਕ ਰਹੀ। ਉਹਨਾਂ ਨੇ ਦਿੱਲੀ ਵਿੱਚ ਆਪਣਾ ਆਖਰੀ ਸਮਾਂ ਬਿਤਾਇਆ ਅਤੇ ਸਤਾਰਾਂ ਸੌ ਸੰਤਾਲੀ ਵਿੱਚ ਜਿਉਂਦੇ ਜਗਦੇ ਇਤਿਹਾਸ ਵਿੱਚ ਅਮਰ ਹੋ ਗਏ। ਮਾਤਾ ਸਾਹਿਬ ਕੌਰ ਜੀ ਦੀ ਯਾਦ ਕਦੇ ਵੀ ਮਿਟ ਨਹੀਂ ਸਕਦੀ। ਉਹਨਾਂ ਦੀ ਕੁਰਬਾਨੀ, ਉਹਨਾਂ ਦਾ ਪਿਆਰ ਅਤੇ ਉਹਨਾਂ ਦੀ ਅਗਵਾਈ ਅੱਜ ਵੀ ਹਰ ਸਿੱਖ ਦੇ ਦਿਲ ਵਿੱਚ ਜਿੰਦਾ ਹੈ। ਜੇਕਰ ਤੁਸੀਂ ਮਾਤਾ ਸਾਹਿਬ ਕੌਰ ਜੀ ਨੂੰ ਸੱਚੀ ਸ਼ਰਧਾਂਜਲੀ ਦੇਣੀ ਚਾਹੁੰਦੇ ਹੋ, ਤਾਂ ਕਮੈਂਟ ਕਰੋ, ਖਾਲਸਾ ਦੀ ਮਾਤਾ ਅਮਰ ਰਹੇ। ਦੋਸਤੋ, ਤੁਹਾਨੂੰ ਮਿਲਣਗੀਆਂ ਸਾਡੇ ਚੈਨਲ ਤੇ ਸਿੱਖ ਇਤਿਹਾਸ ਦੀਆਂ ਹੋਰ ਵੀਡੀਓਜ਼। ਤੁਹਾਡੇ ਆਪਣੇ ਚੈਨਲ ਗੁਰੂ ਮਰਿਆਦਾ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ। ਤੁਸੀਂ ਹੋਰ ਕਿਸ ਵਿਸ਼ੇ ਤੇ ਵੀਡੀਓ ਚਾਹੁੰਦੇ ਹੋ, ਇਹ ਸਾਨੂੰ ਕਮੈਂਟ ਕਰਕੇ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।